ਅੱਜ ਅਸੀਂ ਪੂਰੇ ਤਰਨਤਾਰਨ ਦੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਵਿਸ਼ਵਾਸ ਜਤਾ ਕੇ ਅੱਜ ਭਾਰੀ ਗਿਣਤੀ ਦੇ ਨਾਲ ਜਿਹੜੀ ਉਹ ਚੋਣ ਜਿੱਤੀ ਹੈ।
ਅੱਜ ਅਸੀਂ ਪੰਜਾਬ ਦੇ ਮੁੱਖ ਮੰਤਰੀ ਜੋ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਜਿਹੜਾ ਦਫ਼ਤਰ ਆ ਧੂਰੀ ਵਿਖੇ ਸਾਡਾ ਸੀਐਮ ਸਾਹਿਬ ਦਾ ਸੀਐਮ ਕੈਂਪਸ, ਉਹਦੇ ਵਿੱਚ ਲੱਡੂ ਵੰਡੇ ਗਏ ਨੇ।
ਅੱਜ ਇਹ ਤਰਨਤਾਰਨ ਦੀ ਜਿਹੜੀ ਜਿੱਤ ਹੈ, ਇਹ ਲੋਕਾਂ ਨੇ ਮੋਹਰ ਲਾਈ ਹੈ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਉੱਤੇ।
ਆਮ ਆਦਮੀ ਪਾਰਟੀ
ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, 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 ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, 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 ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।
ਇਹ ਜਿੱਤ ਦੇ ਲੱਡੂ ਬਹੁਤ ਮਿੱਠੇ ਨੇ ਜੀ।
ਪ੍ਰਧਾਨ ਜੀ, ਅੱਜ ਤਰਨਤਾਰਨ ਦੀ ਸ਼ਾਨਦਾਰ ਜਿੱਤ ਹੋਈ ਆ, ਜਿੱਤ ਵਾਸਤੇ ਕੀ ਕਹੋਗੇ ਆਪਣੇ ਸਾਥੀਆਂ ਨੂੰ?
ਅੱਜ ਅਸੀਂ ਪੂਰੇ ਤਰਨਤਾਰਨ ਦੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਵਿਸ਼ਵਾਸ ਜਤਾ ਕੇ ਅੱਜ ਭਾਰੀ ਗਿਣਤੀ ਦੇ ਨਾਲ ਜਿਹੜੀ ਉਹ ਚੋਣ ਜਿੱਤੀ ਹੈ, ਕਿਉਂਕਿ ਮੈਂ ਉਹਨਾਂ ਨੇ ਤਰਨਤਾਰਨ ਦੇ ਵੋਟਰਾਂ ਨੇ ਪੰਜਾਬ ਦੇ ਵਿਕਾਸ ਤੇ ਮੋਹਰ ਲਾਈ ਹੈ, ਪੰਜਾਬ ਦੇ ਜੋ ਕਿਸਾਨੀ ਲਈ ਕੰਮ ਕੀਤੇ ਨੇ ਉਹਨਾਂ ਤੇ ਮੋਹਰ ਲਾਈ ਹੈ, ਜੋ ਬਿਜਲੀ ਮਾਫ ਕੀਤੀ ਹੈ ਉਹਨਾਂ ਤੇ, ਜੋ ਸਕੂਲਾਂ ਲਈ ਕੀਤਾ ਹੈ, ਕ- ਹਸਪਤਾਲਾਂ ਲਈ ਕੀਤਾ ਹੈ ਔਰ ਜਿਸ ਤਰ੍ਹਾਂ ਡਿਵੈਲਪਮੈਂਟ ਦੇ ਕੰਮ ਹੋਏ ਨੇ, ਅੱਜ ਪ- ਤਰਨਤਾਰਨ ਦੇ ਲੋਕਾਂ ਨੇ ਉੱਤੇ ਮੋਹਰ ਲਾ ਕੇ ਸਾਬਤ ਕਰਤਾ ਹੈ ਕਿ ਪੰਜਾਬ ਦੇ ਵਿੱਚ ਇੱਕੋ ਇੱਕ ਪਾਰਟੀ ਹੈ ਜਿਹੜੀ ਇਮਾਨਦਾਰੀ ਦੇ ਨਾਲ ਡਿਵੈਲਪਮੈਂਟ ਕਰਦੇ ਕੰਮ ਕਰਾਉਂਦੀ ਹੈ ਤੇ ਲੋਕਾਂ ਨੂੰ ਜਦੋਂ ਦੀ ਸਰਕਾਰ ਆਈ ਹੈ ਬਹੁਤ ਰਾਹਤ ਅ, ਅ, ਭਰੇ ਕੰਮ ਕਰਕੇ ਦਿੱਤੇ ਨੇ। ਸੋ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਤਰਨਤਾਰਨ ਦੇ ਵੋਟਰਾਂ ਦਾ ਕਿ ਜਿਨ੍ਹਾਂ ਨੇ ਭਾਰੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸੰਧੂ ਨੂੰ ਜਿਤਾਇਆ। ਇਨਕਲਾਬ
ਜਿੰਦਾਬਾਦ।
ਨੂੰ ਸਤਾਈ ਦੇ ਬਾਰੇ ਕਿਵੇਂ ਦੇਖਦੇ ਹੋ?
ਅੱਜ ਅਸੀਂ ਪੰਜਾਬ ਦੇ ਮੁੱਖ ਮੰਤਰੀ ਜੋ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਜਿਹੜਾ ਦਫ਼ਤਰ ਆ ਧੂਰੀ ਵਿਖੇ ਸਾਡਾ ਸੀਐਮ ਸਾਹਿਬ ਦਾ ਸੀਐਮ ਕੈਂਪਸ, ਉਹਦੇ ਵਿੱਚ ਲੱਡੂ ਵੰਡੇ ਗਏ ਨੇ। ਤਰਨਤਾਰਨ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਸਮੁੱਚੀ ਸਾਡੀ ਆਮ ਆਦਮੀ ਪਾਰਟੀ ਟੀਮ ਵੱਲੋਂ, ਚੇਅਰਮੈਨ ਰਾਜਵੰਤ ਘੁੱਲੀ ਸਾਹਿਬ ਵੱਲੋਂ, ਸਾਡੇ ਜਿੰਨੇ ਵੀ ਸਾਥੀ ਨੇ ਉਹਨਾਂ ਵੱਲੋਂ ਪੂਰੀ ਖੁਸ਼ੀ ਦਾ ਮਾਹੌਲ ਆ ਧੂਰੀ ਦੇ ਵਿੱਚ, ਕਿਉਂਕਿ ਸੀਐਮ ਸਾਹਿਬ ਦਾ ਆਪਣਾ ਹਲਕਾ ਅ, ਤਰਨਤਾਰਨ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾਈ ਆ ਤਰਨਤਾਰਨ ਦੇ ਹਲਕੇ ਦੇ ਲੋਕਾਂ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਇਸ ਵਾਰੀ ਅੱਜ ਜਿਹੜੀਆਂ ਚੁਰਾਨਵੇਂ ਸੀਟਾਂ ਸਾਡੀਆਂ ਆਮ ਆਦਮੀ ਪਾਰਟੀ ਦੀਆਂ ਹੋ ਗਈਆਂ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਸੌ ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਪੰਜਾਬ ਦੇ ਦੁਬਾਰਾ ਫੇਰ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣਨਗੇ ਔਰ ਇਸੇ ਤਰ੍ਹਾਂ ਪੰਜਾਬ ਦਾ ਵਿਕਾਸ ਹੁੰਦਾ ਰਹੂਗਾ। ਜਿਵੇਂ ਨਹਿਰੀ ਪਾਣੀ ਤੇ ਕੰਮ ਹੋ ਰਿਹਾ, ਨੌਕਰੀਆਂ ਦੇ ਰਹੇ ਨੇ ਬਿਨਾਂ ਸਿਫਾਰਸ਼ਾਂ ਤੋਂ, ਬਿਨਾਂ ਕੋਟਿਆਂ ਤੋਂ। ਅੱਜ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਆ।
ਔਰ ਕੋਈ ਐਸਾ ਜਿਹੜਾ ਵਾਅਦਾ ਨਹੀਂ ਹੈਗਾ ਪੰਜਾਬ ਦੇ ਲੋਕਾਂ ਨਾਲ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਾਂ ਕੇਜਰੀਵਾਲ ਸਾਹਿਬ ਨੇ ਕਰਿਆ ਸੀਗਾ, ਉਹ ਪੂਰਾ ਨਾ ਕਰਿਆ ਹੋਵੇ। ਕੱਲੇ ਕੱਲੇ ਵਾਅਦਿਆਂ ਦੇ ਉੱਪਰ ਪੰਜਾਬ ਦੇ ਲੋਕਾਂ ਤੋਂ ਵੋਟ ਮੰਗਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ ਔਰ ਇਸ ਤੋਂ ਵੀ ਵੱਧ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ ਦੋ ਹਜ਼ਾਰ ਸਤਾਈ।
ਮਿੱਤਲ ਸਾਹਿਬ, ਇੱਕ ਸ਼ਾਨਦਾਰ ਜਿੱਤ ਹੋਈ ਅੱਜ, ਉਸ ਜਿੱਤ ਨੂੰ ਕਿਵੇਂ ਦੇਖਦੇ ਹੋ?
ਅੱਜ ਇਹ ਤਰਨਤਾਰਨ ਦੀ ਜਿਹੜੀ ਜਿੱਤ ਹੈ, ਇਹ ਲੋਕਾਂ ਨੇ ਮੋਹਰ ਲਾਈ ਹੈ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਉੱਤੇ। ਜਿੱਦਾਂ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਪਹਿਲੇ ਦਿਨ ਤੋਂ ਲੈ ਕੇ ਬਿਜਲੀ ਫ੍ਰੀ ਕਰਨ ਤੋਂ ਲੈ ਕੇ ਪਿੰਡਾਂ 'ਚ ਪਾਣੀ ਪਹੁੰਚਾਇਆ ਹੈ ਔਰ ਜਿਹੜਾ ਦਸ ਲੱਖ ਦਾ ਬੀਮਾ ਹੈ ਔਰ ਹੋਰ ਜਿਹੜੇ ਕੰਮ ਕੀਤੇ ਨੇ, ਪੰਜਾਬ ਦੇ ਜਿੰਨੇ ਕੰਮ ਕੀਤੇ ਨੇ, ਪੰਜਾਬ ਦਾ ਵਿਕਾਸ ਕੀਤਾ ਜਿਹੜਾ ਕਿੰਨੇ ਸਾਲਾਂ ਤੋਂ ਅਧੂਰਾ ਪਿਆ ਸੀ, ਅੱਜ ਜਿੰਨਾ ਉਹ ਵਿਕਾਸ ਕਰਿਆ ਉਸ ਨੂੰ ਵੋਟ ਪਾਈ ਹੈ ਲੋਕਾਂ ਨੇ, ਮੋਹਰ ਲਾਈ ਹੈ। ਅੱਜ ਜਿਹੜੀ ਪੰਜਾਬ ਦੀ ਜਿੱਤ ਹੈ, ਇਹ ਚੁਰਾਨਵੇਂ ਸੀਟਾਂ ਸਾਡੀਆਂ ਜਿਹੜੀਆਂ ਹੋ ਚੁੱਕੀਆਂ ਨੇ ਹੁਣ ਔਰ ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਤਰੱਕੀ ਹੁੰਦੀ ਰਹੂਗੀ। ਅ, ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਹੈ ਪੰਜਾਬ ਦੇ ਵਿੱਚ ਕੰਮ ਹੁੰਦੇ ਰਹਿਣਗੇ, ਪੰਜਾਬ ਦਾ ਵਿਕਾਸ ਹੁੰਦਾ ਰਹੂਗਾ।